ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਪੱਟੀ। ਬਾਈ ਬੋਹੜ ਸਿੰਘ ਦੇ ਘਰ ਪਹੁੰਚ ਚੁੱਕੇ ਹਾਂ। ਇੱਕ ਮੋਟਰਸਾਈਕਲ ਵੀ ਨਾਲ ਵਿਕਾਊ ਆ। ਬਾਕੀ ਸਾਰੇ ਆਪਾਂ ਪੁੱਛਦੇ ਹਾਂ ਕਿੱਥੋਂ ਦਾ, ਐਡਰੈਸ, ਨੰਬਰ ਤੇ ਕਿੰਨਾ ਚੱਲਿਆ, ਕਿਹੜਾ ਮਾਡਲ ਤੇ ਕਿਹੜਾ ਹੈ। ਠੀਕ ਹੈ ਜੀ, ਆਓ ਆਪਣੇ ਵੀਰ ਨਾਲ ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰੀਏ। ਬਾਈ ਅਰਸ਼, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਠਾਕ?
ਹੋਰ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਠੀਕ ਹੈ।
ਅਰਸ਼ ਬਾਈ, ਐਡਰੈਸ ਆਪਣਾ ਪਹਿਲਾਂ ਦੱਸੀਏ, ਨੋਟ ਕਰੀਏ ਭੈਣ ਭਰਾ।
ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ ਦੇ ਪਿੰਡ ਰਾਜੋਕੇ।
ਹਾਂਜੀ, ਤੇ ਮੋਬਾਈਲ ਨੰਬਰ?
9914021186।
ਤੇ ਕਿਹੜਾ ਮਾਡਲ ਹੈ ਵੀਰ?
ਇਹ ਵੀਰ ਜੀ 20 ਮਾਡਲ ਸੈਲਫ ਸਟਾਰਟ ਜੇ ਡੀਲੈਕਸ ਮੋਟਰਸਾਈਕਲ।
ਅੱਛਾ, ਤੇ 20 ਮਾਡਲ ਆ, deluxe
ਹਾਂਜੀ। ਹਾਂਜੀ ਹਾਂਜੀ, deluxe motorcycle self start.
Self start.
ਹਾਂਜੀ।
ਤੇ ਨੰਬਰ ਵੀਰ ਕਿੱਥੋਂ ਦਾ?
ਨੰਬਰ ਇਹ ਰਾਜੋਕੇ ਦਾ ਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਵੀਰ ਚੱਲਿਆ?
ਚੱਲਿਆ ਵੀਰ ਜੀ ਵੇਖ ਲਓ ਤੁਹਾਡੇ ਸਾਹਮਣੇ, ਥੋੜਾ ਹੀ ਚੱਲਿਆ ਵਾ ਇਹ।
ਅੱਛਾ ਜੀ,
ਹਾਂਜੀ, ਇਹ ਫੌਜੀ ਬੰਦੇ ਕੋਲ ਹੀ 5 ਸਾਲ।
2600 ਦੇਖਣੀ, 23 ਘੰਟੇ ਚੱਲ ਗਿਆ।
ਹਾਂਜੀ, ਸਾਲ ਦੀ ਇੰਸ਼ੋਰੈਂਸ ਵੀ ਪਈ ਜੇ ਜੀ ਇਹਦੀ।
ਅੱਛਾ, ਸਾਲ ਦੀ ਇੰਸ਼ੋਰੈਂਸ ਵੀ ਪਈ ਆ,
ਹਾਂਜੀ, ਕਾਪੀ ਕੂਪੀ ਐ ਓਕੇ, ਕੋਈ ਲੋਨ ਨਹੀਂ, ਕੋਈ ਕੁਛ ਨਹੀਂ ਗਏ ਤੇ ਨਗਦ ਕੈਸ਼ ਤੇ ਮੋਟਰਸਾਈਕਲ ਆਇਆ ਵਾ।
ਸਾਰਾ ਕੁਛ ਹੀ। ਠੀਕ ਹੈ ਜੀ।
ਹਾਂਜੀ, ਹਾਲ ਤੂੰ ਤਾਂ ਬੜੀ ਸਾਫ ਜੇ ਹਜੇ, ਹਜੇ ਤੇ ਧੋਣ, ਹਜੇ ਤੇ ਧੋਣ ਧਾਣ ਵਾਲਾ ਵਾ।
ਲਓ ਜੀ, ਤੇ ਇਹਦੀ ਚਾਬੀ ਕਿੱਥੇ ਆ ਜੀ? ਸੈਲਫ ਮਾੜਾ ਸਟਾਰਟ ਕਰਿਓ ਉਹਨੂੰ। ਹਾਂਜੀ, ਲਓ ਜੀ ਸੱਜਣੋ, ਇੱਕ ਮੋਟਰਸਾਈਕਲ ਦੀ ਵੀ ਵੀਡੀਓ ਜਿਹੜੀ ਆ ਅਪਲੋਡ ਕਰਨ ਦੇ ਆ।
ਮੈਂ ਲਿਆਉਣਾ ਚਾਬੀ ਕੋਈ। ਬੜਾ ਸਾਫ ਵੀਰ ਜੀ ਮੋਟਰਸਾਈਕਲ।
ਹਾਂਜੀ, ਲਓ ਸੱਜਣੋ, ਆਵਾਜ਼ ਵੂਜ ਵੀ ਬੜੀ ਚੰਗੀ ਸਾਫ਼ ਆ।
ਹਾਂਜੀ,
ਤਰ੍ਹਾਂ ਫੇਰ ਵੀ ਪਹੁੰਚ ਕੇ ਇੱਕ ਵਾਰ ਆਪਣੀ ਨਰਕ ਪਰ ਕਰਕੇ ਜਿਹਨੂੰ ਪਸੰਦ ਲੱਗੇ। ਤੇ ਮੁੱਲ ਬਾਈ ਬੰਦ ਕਰ ਦੇ
ਸਟਾਰਟਿੰਗ ਬਹੁਤ ਵਧੀਆ, ਸਟਾਰਟਿੰਗ ਬਹੁਤ ਵਧੀਆ ਹੈ, ਹਜੇ ਤੇ ਧੋਣ ਧਾਣ ਵਾਲਾ ਵਾ, ਕੱਟੇ ਕੁੱਟੇ ਨਾਲ ਭਰਿਆ।
ਆ। ਤੇ ਮੁੱਲ ਫਿਰ ਕਿੰਨਾ ਕਰਦੇ ਆਪਾਂ?
ਮੁੱਲ ਇਹਦਾ ਕਰਦੇ 45,000 ਰੁਪਈਆ,
ਕੋਈ ਹੋ ਜੂ ਮਾਨਤਾਨ ਵਿੱਚੋਂ?
ਮਾਨ ਤਾਨ ਕਰ ਦਿਆਂਗੇ ਜਿਹੜਾ ਵੀਰ ਭਰਾ ਫੋਨ
ਕਿੰਨੇ ਦਾ ਦੇ ਦਾਂਗੇ? ਕੋਈ ਦੋ ਕੀ ਛੱਡ ਦਾਂਗੇ?
ਦੇ ਛੱਡ ਦਿਆਂਗੇ ਵੀਰ,
ਲਓ ਜੀ, 43,000 ਦਾ ਕਹਿੰਦੇ ਵੀਰ ਹੋਣੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਿਆਂਗੇ, 42,000 ਰੁਪਈਏ ਦਾ ਮੋਟਰਸਾਈਕਲ ਦੇ ਦਿਆਂਗੇ।
ਠੀਕ ਆ।
ਜਿਹੜਾ ਖੜੂਗਾ ਵੀਰ ਯਾਦ ਹੀ ਕਰੂ, ਸਾਫ ਸੂਫ ਬੜਾ ਮੋਟਰਸਾਈਕਲ, ਇੰਜਨ ਉਂਜਨ ਐ ਓਕੇ ਆ।
ਲਓ ਜੀ, ਠੀਕ ਹੈ ਜੀ।
ਹਾਂਜੀ।
ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।